ਵੇ ਤੇਰਾ ਇਹ ਉੱਠਣ ਦਾ ਕੋਈ ਟਾਈਮ ਆ ਕਿ ਟਾਈਮ ਕਢਾਇਆ ਹੋਇਆਗਾ? ਦੁਪਹਿਰ ਦੇ 12 ਵੱਜਣ ਵਾਲੇ ਹੋ ਗਏ ਆ, ਦੇਖ ਲੈ। ਤੈਨੂੰ ਤਾਂ ਜਮੀ ਨਹੀਂ ਵੇ, ਤੂੰ ਐ ਇੰਨਾ ਲੇਟ ਉੱਠ ਕੇ ਤੇਰਾ ਕਿ ਹੋਊ ਕਿਵੇਂ ਟਾਈਮ ਪਾਸ? ਉਹ ਰੱਬ ਨੇ ਥੋੜ ਕੋਈ ਨਾ ਛੱਡੀ, ਘਰ ਵਿੱਚ ਲੋੜ ਕੋਈ ਨਾ ਛੱਡੀ, ਸਾਰੀਆਂ ਕਰਤੀਆਂ ਆਪਣੀਆਂ ਪੂਰੀਆਂ, ਆਪਾਂ ਨਜ਼ਾਰੇ ਲੈਨੇ ਆ। ਵੇ ਤੇਰਾ ਐ ਗਾਣੇ ਗਾ ਕੇ ਵੀ ਨਹੀਂ ਟਾਈਮ ਪਾਸ ਹੋਣਾ, ਜਾਂ ਤਾਂ ਬੰਦਿਆਂ ਵਾਂਗੂ ਕੰਮ ਧੰਦੇ ਤੇ ਲੱਗ ਜਾ ਕਿਸੇ ਕਰੋ, ਨਹੀਂ ਮੈਂ ਜਾਨੀ ਆ ਪੇਕੇ। ਜਦੋਂ ਕਦੇ ਕੰਮ ਧੰਦੇ ਲੱਗ ਗਿਆ ਮੈਨੂੰ ਲੈ ਆਈ ਜਾ ਕੇ, ਨਹੀਂ ਮੈਂ ਮੁੜ ਕੇ ਨਹੀਂ ਆਉਂਦੀ। ਨੀ ਸਿਮੋ, ਧਰਮ ਨਾਲੇ ਤਾਂ ਤੈਂ ਮੇਰੇ ਮਨ ਦੀ ਗੱਲ ਹੀ ਬੁੱਝ ਲਈ। ਜਾ ਤੂੰ ਜਦੋਂ ਮਰਜ਼ੀ ਜੀ ਕਰਦਾ, ਜਦੋਂ ਮਰਜ਼ੀ। ਜੱਟ ਤਾਂ ਨਜ਼ਾਰੇ ਲਊਗਾ, ਜੱਟ ਨਾ ਅੱਜ ਕੰਮ ਕਰੇ ਨਾ ਕੱਲ ਨੂੰ ਕਰੇ, ਜੱਟ ਤਾਂ ਫੱਕਰ ਬੰਦਾ, ਪੂਰੇ ਨਜ਼ਾਰੇ ਲਊਗਾ। ਨਾਲੇ 27 ਚ ਆਪਣੇ ਮੇਰੀ ਤਾਂ ਵਾਰੀ ਆਈ ਲੈ। ਵੇ ਮੈਨੂੰ ਐਂ ਦੱਸ, 27 ਚ ਤੂੰ ਕੀ ਕਰ ਲੇਗਾ? ਤੇਰੀ ਵਾਰੀ ਕਿਹੜੇ ਪਾਸਿਓਂ ਆ ਜੂਗੀ? ਵੇ ਮੈਨੂੰ ਐਂ ਦੱਸ ਵੇ, ਜਿੱਤਣ ਵਾਲੇ ਪਾਸਿਓਂ ਕਿ ਊਂ ਵਾਰੀ ਆਈ ਲੈ ਤੇਰੀ? ਉਹ ਪੁੱਠਾ ਬੋਲੂ ਕਫਨ ਪਾੜੂ, ਨਾ ਮੂੰਹ ਚੱਜ ਦਾ, ਗੱਲ ਤਾਂ ਚੱਜ ਦੀ ਕਰ ਲਿਆ ਕਰ। ਕਿਉਂ ਪੁੱਠੇ ਬੋਲ ਬੋਲਦੀ ਹੁੰਨੀ ਆ? 27 ਚ ਸਾਰਿਆਂ ਨੂੰ ਮਾਂਜੂ ਧਰ ਕੇ, ਦੇਖਦੀ ਜਾ ਤੂੰ।